ਮੈਂ ਬਹੁਤ ਧੰਨ ਧੰਨਵਾਦ ਕਰਦੀ ਹਾਂ, ਮੇਰੇ ਕੋਲ ਮੰਗਾ ਨਹੀਂ ਸੀ ਹੋਣਾ ਬੱਚਾ ਮੇਰਾ। ਮੈਂ ਬਹੁਤ ਬਾਬਾ ਸੱਚੇ ਵਾਲੀਏ ਦਾ ਧੰਨਵਾਦ ਕਰਦੀ ਹਾਂ। ਮੇਰਾ ਕਮਲ ਨੂੰ ਕੱਢੋ।
ਹੁਣ ਤੱਕ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਉਹ ਪੰਜਾਹ ਦੇ ਕਰੀਬ ਜਿਹੜੀਆਂ ਡੈੱਡ ਬੋਡੀਆਂ ਵਿਦੇਸ਼ਾਂ ਤੋਂ ਹੋ ਗਈ ਸੀ ਕਿਸੇ ਨਾ ਕਿਸੇ ਕਾਰਨ ਮੌਤ, ਉਹ ਮੰਗਵਾ ਚੁੱਕੇ ਨੇ। ਪਰਿਵਾਰਾਂ ਤੱਕ ਉਹਨਾਂ ਦੀ ਇਸ ਗੱਲ ਦੀ ਤਸੱਲੀ ਹੁੰਦੀ ਆ। ਇਹ ਕਮਲ ਜਿਹੜਾ ਹੈਗਾ, ਇਹਦੀ ਵੀ DEAD BODY ਆਈ ਸੀ ਤੇ ਅੱਜ ਸੰਸਕਾਰ ਹੋਇਆ। ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ, ਦਿਲੋਂ ਸਾਡੀ ਹਮਦਰਦੀ ਆ ਕਿ ਜਿਹੜੇ ਬੱਚੇ ਬਾਹਰ ਕਮਾਈ ਕਰਨ ਗਏ ਸੀ, ਉਹਨਾਂ ਨਾਲ ਜਦੋਂ ਹਾਦਸਾ ਹੁੰਦਾ ਤੇ ਬੜਾ ਦੁੱਖ ਲੱਗਦਾ, ਪਿੱਛੇ ਪਰਿਵਾਰ ਨੂੰ ਵੀ ਬੜਾ ਘਾਟਾ ਪੈਂਦਾ। ਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਕਮਲ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ਣ।
Armenia ਦੇ ਵਿੱਚ ਇਹ ਮੁੰਡਾ ਗਿਆ ਸੀਗਾ ਔਰ ਇਹ ਬਹੁਤ ਹੀ ਪਰਿਵਾਰ ਨੂੰ ਜਿਹੜਾ ਹੈਗਾ ਘਾਟਾ ਪਿਆ ਵਾ। ਮੁੰਡੇ ਦਾ ਨਾਂ ਸੀਗਾ ਜੀ ਕਮਲ ਕੁਮਾਰ। ਇਹ ਦੋ ਭਰਾ ਸੀ, ਇੱਕ ਭੈਣ ਸੀ ਜੀ। ਭੈਣ ਦੀ ਸ਼ਾਦੀ ਹੋਈ ਆ, ਇੱਕ ਭਰਾ ਹੋਰ ਛੋਟਾ ਵਾ ਜੀ। ਇਹ ਬਾਬਾ ਜੀ ਦੇ ਸਾਰਾ ਪਰਿਵਾਰ ਬਾਬਾ ਜੀ ਨੂੰ ਮਿਲਿਆ ਸੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਉਹਨਾਂ ਦੀ ਯਤਨ ਸਦਕਾ ਜਿਹੜਾ ਹੈ ਅੱਜ ਜਿਹੜੀ ਉਹ ਬੋਡੀ ਆਈ ਆ।
ਕਿੰਨਾ ਸਮਾਂ ਪਹਿਲਾਂ ਡੈਥ ਹੋਈ?
ਵੀਹ ਕੁ ਦਿਨ ਹੋ ਗਏ ਜੀ।
ਕਿਹੜੀ ਕੰਟਰੀ 'ਚ ਗਏ?
Armenia ਜੀ।
ਤੇ ਡੈਡ ਬੋਡੀ ਲਿਆਉਣ 'ਚ ਕੋਈ ਪਰੇਸ਼ਾਨੀ ਤਾਂ ਨਹੀਂ?
ਆਪਣੇ ਸੰਤ ਬਾਬਾ ਸੀਚੇਵਾਲ ਜੀ ਨੂੰ ਬੇਨਤੀ ਕੀਤੀ ਜੀ
ਹਾਂਜੀ।
ਤੇ ਉਹਨਾਂ ਨੇ ਕਿਰਪਾ ਕੀਤੀ ਆ।
ਕਮਲ ਮੇਰਾ ਬੇਟਾ ਜੀ।
ਕਿੰਨਾ ਸਮਾਂ ਹੋ ਗਿਆ ਡੈਥ?
ਸਤਾਈ ਤਰੀਕ ਦਾ ਡੈਥ ਹੋਈ ਜੀ ਬਾਹਰ ਹੀ।
ਅੱਜ ਡੈਡ ਬੋਡੀ ਆਈ, ਕਿੰਨਾ ਜ਼ਿਆਦਾ ਸਦਕਾ ਆਈ?
ਡੈਡ ਬੋਡੀ ਅੱਜ ਆ ਗਈ ਜੀ, ਬਾਬਾ ਸੰਤ ਸੀਚੇ ਵਾਲੀ ਦੇ ਥਰੂ ਆਈ ਹੈ ਜੀ।
ਤੁਹਾਡਾ ਤਾਂ ਨਹੀਂ ਕੋਈ ਖਰਚਾ ਹੈ?
ਨਹੀਂ ਜੀ, ਸਾਡਾ ਇੱਕ ਪੈਸਾ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਧੰਨਵਾਦ ਕਰਨਾ ਚਾਹੁੰਦੇ ਹੋ?
ਧੰਨਵਾਦ ਕਰਦੇ ਹਾਂ ਅਸੀਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੀਚੇ ਵਾਲੀ ਬਾਬੇ ਦਾ।
ਮੈਂ ਬਹੁਤ ਧੰਨ ਧੰਨਵਾਦ ਕਰਦੀ ਹਾਂ, ਮੇਰੇ ਕੋਲ ਮੰਗਾ ਨਹੀਂ ਸੀ ਹੋਣਾ ਬੱਚਾ ਮੇਰਾ। ਮੈਂ ਬਹੁਤ ਬਾਬਾ ਸੱਚੇ ਵਾਲੀਏ ਦਾ ਧੰਨਵਾਦ ਕਰਦੀ ਹਾਂ।
ਇਹ ਬੜੇ ਦੁੱਖ ਦੀ ਗੱਲ ਆ ਕਿ ਮੁੰਡਾ ਜਿਹੜਾ ਕਮਲ Armenia 'ਚ ਗਿਆ ਹੋਇਆ ਸੀਗਾ, ਇਹਦੀ ਉੱਥੇ ਸਤਾਈ ਦਸੰਬਰ ਨੂੰ ਡੈਥ ਹੋ ਗਈ ਸੀ ਤੇ ਬਾਬਾ ਜੀ ਕੋਲ ਪਰਿਵਾਰ ਆਇਆ ਸੀਗਾ। ਤੇ ਕਿਉਂਕਿ ਵਿਦੇਸ਼ਾਂ ਦੇ ਵਿੱਚੋਂ ਡੈੱਡ ਬੋਡੀ ਮੰਗਾਉਣੀ ਜਿਹੜੀ ਆ ਉਹ ਬੜੀ ਮਹਿੰਗੀ ਪੈਂਦੀ, ਉਹਦਾ ਤੇ ਖਰਚਾ ਬੜਾ ਆਉਂਦਾ। ਪਰਿਵਾਰ ਪਹਿਲਾਂ ਹੀ ਬੜਾ ਟੁੱਟਿਆ ਹੁੰਦਾ ਤੇ ਉਹਦੇ ਤੇ ਜਦੋਂ ਇਹ ਖਰਚਾ ਪੈ ਜਾਂਦਾ ਤੇ ਉਹ ਹੋਰ ਵੀ ਔਖਾ ਉਹਦੇ ਲਈ ਹੋ ਜਾਂਦਾ। ਤੇ ਹਰ ਇੱਕ ਨੂੰ ਹੁੰਦੀ ਇੱਛਾ ਕਿ ਉਹ ਆਪਣੇ ਬੱਚਿਆਂ ਦਾ ਜਿਹੜੇ ਬਾਹਰ ਚੜ੍ਹਾਈ ਕਰ ਜਾਂਦੇ ਨੇ ਉਹਨਾਂ ਦਾ ਆਪਣਾ ਮੂੰਹ ਦੇਖ ਸਕਣ ਤੇ ਜਿਹੜੀਆਂ ਉਹਦੀਆਂ ਅੰਤਮ ਰਸਮਾਂ ਹੈਗੀਆਂ ਉਹ ਆਪਣੇ ਹੱਥੀਂ ਕਰ ਸਕਣ, ਇਹ ਇੱਕ ਉਹਨਾਂ ਦੀ ਤਸੱਲੀ ਹੋ ਜਾਂਦੀ ਹੈ। ਹੁਣ ਤੱਕ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਉਹ ਪੰਜਾਹ ਦੇ ਕਰੀਬ ਜਿਹੜੀਆਂ ਡੈੱਡ ਬੋਡੀਆਂ ਵਿਦੇਸ਼ਾਂ ਤੋਂ ਹੋ ਗਈ ਸੀ ਕਿਸੇ ਨਾ ਕਿਸੇ ਕਾਰਨ ਮੌਤ, ਉਹ ਮੰਗਵਾ ਚੁੱਕੇ ਨੇ। ਪਰਿਵਾਰਾਂ ਤੱਕ ਉਹਨਾਂ ਦੀ ਇਸ ਗੱਲ ਦੀ ਤਸੱਲੀ ਹੁੰਦੀ ਆ। ਇਹ ਕਮਲ ਜਿਹੜਾ ਹੈਗਾ ਇਹਦੀ ਵੀ DEAD BODY ਆਈ ਸੀ ਤੇ ਅੱਜ ਸੰਸਕਾਰ ਹੋਇਆ। ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ, ਦਿਲੋਂ ਸਾਡੀ ਹਮਦਰਦੀ ਆ ਕਿ ਜਿਹੜੇ ਬੱਚੇ ਬਾਹਰ ਕਮਾਈ ਕਰਨ ਗਏ ਸੀ ਉਹਨਾਂ ਨਾਲ ਜਦੋਂ ਹਾਦਸਾ ਹੁੰਦਾ ਤੇ ਬੜਾ ਦੁੱਖ ਲੱਗਦਾ, ਪਿੱਛੇ ਪਰਿਵਾਰ ਨੂੰ ਵੀ ਬੜਾ ਘਾਟਾ ਪੈਂਦਾ। ਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਕਮਲ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ਣ।
ਇਹ ਜੀ ਅੱਜ ਪੱਚੀ ਛੱਬੀ ਦਿਨ ਬਾਅਦ ਜਿਹੜੀ ਹੈਗੀ ਆ ਇਹ DEAD BODY ਆਈ ਆ। Armenia ਦੇ ਵਿੱਚ ਇਹ ਮੁੰਡਾ ਗਿਆ ਸੀਗਾ ਔਰ ਇਹ ਬਹੁਤ ਹੀ ਪਰਿਵਾਰ ਨੂੰ ਜਿਹੜਾ ਹੈਗਾ ਘਾਟਾ ਪਿਆ ਵਾ।
ਕੀ ਨਾਮ ਮੁੰਡੇ ਦਾ ਜੀ?
ਮੁੰਡੇ ਦਾ ਨਾਂ ਸੀਗਾ ਜੀ ਕਮਲ ਕੁਮਾਰ।
ਕਿੰਨੇ ਭੈਣ ਭਰਾ ਸੀ?
ਇਹ ਦੋ ਭਰਾ ਸੀ, ਇੱਕ ਭੈਣ ਸੀ ਜੀ। ਭੈਣ ਦੀ ਸ਼ਾਦੀ ਹੋਈ ਆ, ਇੱਕ ਭਰਾ ਹੋਰ ਛੋਟਾ ਵਾ ਜੀ। ਤੇ ਇਹ ਬਾਬਾ ਜੀ ਦੇ ਸਾਰਾ ਪਰਿਵਾਰ ਬਾਬਾ ਜੀ ਨੂੰ ਮਿਲਿਆ ਸੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਉਹਨਾਂ ਦੀ ਯਤਨ ਸਦਕਾ ਜਿਹੜਾ ਹੈ ਅੱਜ ਜਿਹੜੀ ਉਹ ਬੋਡੀ ਆਈ ਆ, ਤਾਂ ਕਿ ਜੋ ਪਰਿਵਾਰ ਅੰਤਮ ਜਿਹੜੀਆਂ ਉਹਦੀਆਂ ਰਸਮਾਂ ਦੇ ਨਾਲ ਸੰਸਕਾਰ ਜਿਹੜਾ ਕਰ ਸਕੇ।
ਕੋਈ ਪੈਸਾ ਤਾਂ ਨਹੀਂ ਲੱਗਾ ਜੀ?
ਨਹੀਂ, ਪੈਸਾ ਕੋਈ ਨਹੀਂ ਲੱਗਾ ਜੀ। ਇਹ ਤਾਂ ਬਾਬਾ ਜੀ ਦਾ ਜਿਹੜਾ ਬਹੁਤ ਜਿਹੜਾ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ।
ਮੇਰਾ ਛੋਟਾ ਬ੍ਰਦਰ ਸੀਗਾ ਜੀ।
ਕਿੰਨਾ ਸਮਾਂ ਹੋ ਗਿਆ ਇਹਨੂੰ ਬਾਹਰ ਗਏ ਨੂੰ?
ਉਹਨੂੰ ਦੋ ਢਾਈ ਸਾਲ ਹੋ ਗਏ ਇਹਨੂੰ।
ਕਿਹੜੀ ਕੰਟਰੀ ਗਏ?
ਹਾਂਜੀ, Armenia ਸੀ।
ਕਿਹੜੀ ਕੰਟਰੀ ਗਏ? ਤੇ ਕਿੰਨਾ ਸਮਾਂ ਪਹਿਲਾਂ ਡੈਥ ਹੋਈ ਇਹਨਾਂ ਦੀ?
ਉਹਨਾਂ ਦੇ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ।
ਵੀਹ ਦਿਨ।
ਹਾਂਜੀ।
ਔਰ ਬੋਡੀ ਆਉਣ ਦੀ ਕੋਈ ਉਮੀਦ ਸੀ?
ਅਹ ਹਜੇ ਤਾਂ ਨਹੀਂ ਸੀਗੀ।
ਕਿੰਨਾ ਦੀ ਜਤਨਾ ਜਤਨਾ ਸਦਕਾ ਉਮੀਦ ਬੋਡੀ ਆਈ?
ਹਾਂਜੀ,
ਕਿੰਨਾ ਦੀ ਜਤਨਾ ਸਦਕਾ ਬੋਡੀ ਆਈ?
ਬਾਬਾ ਸੀਚੇ ਵਾਲਾ।
ਤੁਹਾਡਾ ਕੋਈ ਪੈਸਾ ਤਾਂ ਨਹੀਂ ਲੱਗਾ?
ਨਹੀਂ ਨਹੀਂ।
ਧੰਨਵਾਦ ਕਰਨਾ ਚਾਹੋਗੇ ਬਾਬਾ ਜੀ ਦਾ?
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ।
ਕਿੰਨਾ ਸਮਾਂ ਪਹਿਲਾਂ ਡੈਥ ਹੋਈ?
ਵੀਹ ਕੁ ਦਿਨ ਹੋ ਗਏ ਜੀ।
ਕਿਹੜੀ ਕੰਟਰੀ 'ਚ ਗਏ?
Armenia ਜੀ।
ਤੇ ਡੈਡ ਬੋਡੀ ਲਿਆਉਣ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਹੈ?
ਆਪਣੇ ਸੰਤ ਬਾਬਾ ਸੀਚੇ ਵਾਲੀਆ ਨੂੰ ਬੇਨਤੀ ਕੀਤੀ ਜੀ
ਹਾਂਜੀ।
ਤੇ ਉਹਨਾਂ ਨੇ ਕਿਰਪਾ ਕੀਤੀ ਆ। ਹਾਂਜੀ।
ਧੰਨਵਾਦ ਕਰਨਾ ਚਾਹੋਗੇ ਬਾਬਾ ਜੀ?
ਪਰਿਵਾਰ ਪਰਿਵਾਰ ਦੇ ਗਰੀਬ ਬਹੁਤ ਆ।
ਉਹਦੇ ਲੈਂਟਰ ਉਦਾਂ ਪਿਆ ਪਿਆ ਹੀ ਨਹੀਂ ਦੋ ਸਾਲ।
ਕਿੰਨੇ ਭੈਣ ਭਰਾ ਸੀ?
ਤਿੰਨ, ਦੋ ਭਰਾ ਸੀ, ਇੱਕ ਭੈਣ।
ਦੋ ਦੋ ਭਰਾ, ਇੱਕ ਭੈਣ ਸੀ।
ਭੈਣ ਵਿਆਹੀ ਹੋਈ ਹੈ ਜੀ।
ਹਾਂਜੀ, ਤੇ ਧੰਨਵਾਦ ਆ ਬਾਬਾ ਜੀ ਦਾ
ਸਹੀ ਗੱਲ ਹੈ, ਮਹਾਰਾਜ ਨੇ ਕਿਰਪਾ ਕੀਤੀ ਹੈ।
ਜਿਨ੍ਹਾਂ ਨੇ ਗਰੀਬਾਂ ਦੀ ਬਾਂਹ ਫੜੀ ਹੈ।
ਸਹੀ ਗੱਲ।